ਲਓ ਜੀ, ਪੁਸ਼ਕਰ ਦੇ ਬਾਜ਼ਾਰ ਦੀ ਆਪਾਂ ਤੁਹਾਨੂੰ ਇੱਕ ਰਿਪੋਰਟ ਦਿਖਾਵਾਂਗੇ। ਬਹੁਤ ਇੰਟਰਸਟਿਡ ਰਿਪੋਰਟ ਆ। ਪੁਸ਼ਕਰ ਦਾ ਬਾਜ਼ਾਰ ਤੁਹਾਨੂੰ ਦਿਖਾਉਂਦੇ ਆ। ਤਾਂ ਇੱਥੇ ਘੱਟੋ ਘੱਟ 52 ਘਾਟ ਹੈ। ਇਹ ਘਾਟ ਹੈ ਜੀ ਨਰਸਿੰਘ ਘਾਟ। ਨਰਸਿੰਘ ਘਾਟ ਦੇ ਇੱਥੇ ਇਤਿਹਾਸ ਦੇ ਬਾਰੇ ਜਾਣਕਾਰੀ ਦਿੰਦੇ ਆ ਤੁਹਾਨੂੰ। ਇੱਥੇ 1920 ਦੇ ਵਿੱਚ ਕੋਈ ਤਕੜਾ ਅਫਸਰ ਆਇਆ ਸੀ ਫੈਮਿਲੀ ਸਮੇਤ। ਤਾਂ ਜਿਵੇਂ ਇੱਥੇ 52 ਘਾਟਾਂ ਨੇ, ਬ੍ਰਹਮਾ ਘਾਟ ਵੀ ਆ, ਗਊ ਘਾਟ ਵੀ ਆ, ਹੋਰ ਘਾਟਾਂ ਬਹੁਤ ਨੇ। ਇੱਥੇ ਇਸ਼ਨਾਨ ਕਰਨ ਵਾਸਤੇ ਬਹੁਤ ਯਾਤਰੀ ਆਉਂਦੇ ਆ। ਆਹ ਦੂਰ ਦੂਰ ਤੱਕ ਸਾਰੇ ਪ੍ਰਾਚੀਨ ਮੰਦਿਰ ਬਣੇ ਹੋਏ ਆ। ਤਾਂ 1920 ਦੇ ਵਿੱਚ ਕੀ ਹੋਇਆ, ਜਦੋਂ ਕੋਈ ਵੱਡਾ ਅਫਸਰ ਆਪਣੀ ਫੈਮਿਲੀ ਸਮੇਤ ਆਇਆ ਤਾਂ ਉਹਨਾਂ ਦੇ ਵਿੱਚੋਂ ਇੱਕ ਲੇਡੀਜ਼ ਨੂੰ ਇਹਦੇ ਵਿੱਚੋਂ ਮਗਰਮੱਛ ਇਹਦੇ ਵਿੱਚ ਸੀ, ਜਿਹਦਾ ਕਿ ਕਿਸੇ ਨੂੰ ਜਾਣਕਾਰੀ ਵੀ ਨਹੀਂ ਸੀ। ਪੁਸ਼ਕਰ ਵਾਲਿਆਂ ਨੂੰ ਕੋਈ ਵੀ ਨਹੀਂ ਸੀ ਪਤਾ ਇਹਦੇ ਵਿੱਚ ਮਗਰਮੱਛ ਵੀ ਤਿਆਰ ਹੋ ਚੁੱਕਿਆ, ਕਿਉਂਕਿ ਦੂਰੋਂ ਦੂਰੋਂ ਘਾਟਾਂ ਤੋਂ ਪਾਣੀ ਆਉਂਦਾ ਹੈ, ਨਹਿਰ ਜਿਹੀ ਬਣੀ ਹੋਈ, ਉਹਦੇ ਰਾਹੀਂ ਆ ਕੇ ਇਹਦੇ ਵਿੱਚ ਇਕੱਠਾ ਹੋ ਜਾਂਦਾ। ਤਾਂ ਜਦੋਂ ਇਸ਼ਨਾਨ ਕਰਦੇ ਸੀ ਤਾਂ ਮਗਰਮੱਛ ਉਹ ਲੇਡੀਜ਼ ਨੂੰ ਬਾਂਹ ਤੋਂ ਚੱਕ ਭਰ ਕੇ ਲੈ ਗਿਆ ਸੀ, ਤਾਂ ਉਹਦੀ ਡੈਥ ਹੋ ਗਈ। ਤਾਂ ਸੁਣਨ ਦੇ ਵਿੱਚ ਇਦੋਂ ਪਹਿਲਾਂ ਵੀ ਇਹ ਆਇਆ ਕਿ ਦੋ ਤਿੰਨ ਆਦਮੀ ਵੀ ਇਹ ਮਗਰਮੱਛ ਖਾ ਚੁੱਕਿਆ ਸੀ। ਤਾਂ ਫਿਰ ਇੱਥੇ 1920 ਦੇ ਵਿੱਚ ਇਸ ਮਗਰਮੱਛ ਨੂੰ ਪੁਸ਼ਕਰ ਦੇ ਇੱਕ ਨੌਜਵਾਨ ਨੇ ਤਿੰਨ ਗੋਲੀਆਂ ਮਾਰੀਆਂ। ਨਰਸਿੰਘ ਘਾਟ ਆ ਇਹ। ਤਿੰਨ ਗੋਲੀਆਂ ਮਾਰ ਕੇ ਤਾਂ ਫਿਰ ਇਹਨੂੰ ਇੱਥੇ ਰੱਖਿਆ ਗਿਆ, ਉਦੋਂ ਦਾ ਹੀ ਇੱਥੇ ਪਿਆ ਹੈ। ਆਪਾਂ ਤੁਹਾਨੂੰ ਦਿਖਾਉਣਾ ਆ। ਇਹ ਆ ਜੀ ਉਹ ਮਗਰਮੱਛ, ਦੇਖ ਸਕਦੇ ਹੋ। 1920 ਦੇ ਵਿੱਚ ਇਹਨੂੰ ਫਿਰ ਤਿੰਨ ਗੋਲੀਆਂ ਮਾਰੀਆਂ। ਲੇਡੀਜ਼ ਦੀ ਜਾਨ ਤਾਂ ਨਹੀਂ ਬਚੀ। ਤਿੰਨ ਚਾਰ ਜਣੇ ਇਹਨੇ ਉਦੋਂ ਪਹਿਲਾਂ ਵੀ ਖਾ ਲਏ ਸੀ। ਇਸ ਨਰਸਿੰਘ ਘਾਟ ਦੇ ਵਿੱਚ ਉਤਰ ਕੇ ਤੁਸੀਂ ਦੇਖ ਸਕਦੇ ਹੋ, ਇੱਥੇ ਬਹੁਤ ਵੱਡੀ ਇੱਕ ਨਦੀ ਦੀ ਤਰ੍ਹਾਂ ਹੈ, ਜਿਵੇਂ ਕਿ ਸਾਰਾ ਚਾਰ ਚੁਫੇਰੋਂ ਪਾਣੀ ਇੱਥੇ ਰੁਕਦਾ ਹੈ। ਪ੍ਰਾਚੀਨ ਮੰਦਿਰ ਬਹੁਤ ਨੇ। ਇਹ ਇੱਕ ਬਹੁਤ ਵੱਡਾ ਇਤਿਹਾਸ ਹੈ, ਪੁਰਾਣਾ ਇਤਿਹਾਸ। 1920 ਤੋਂ ਲੈ ਕੇ ਇਹਨੂੰ ਮਾਰ ਕੇ ਇੱਥੇ ਹੀ ਰੱਖ ਦਿੱਤਾ ਗਿਆ ਹੈ, ਕਿਉਂਕਿ ਜਾਣਕਾਰੀ ਲਈ ਹੈ ਪੁਸ਼ਕਰ ਵਾਲੇ ਨੌਜਵਾਨਾਂ ਤੋਂ। ਲਓ ਜੀ, ਇਹ ਸੀ ਮਗਰਮੱਛ। ਇਹ ਆ ਜੀ ਨਰਸਿੰਘ ਘਾਟ। ਜਦੋਂ ਇਹਨੇ ਤਿੰਨ ਚਾਰ ਹੱਤਿਆ ਕੀਤੀਆਂ ਤਾਂ ਉਦੋਂ ਫਿਰ ਇੱਥੋਂ ਦੇ ਹੀ ਨੌਜਵਾਨ ਤੋਂ ਤਿੰਨ ਗੋਲੀਆਂ ਮਰਵਾ ਕੇ ਇਸ ਮਗਰਮੱਛ ਨੂੰ ਇੱਥੇ ਇਤਿਹਾਸ ਦੀ ਤੌਰ ਤੇ ਰੱਖਿਆ ਗਿਆ। ਇਹ ਹੈ ਜੀ ਪੁਸ਼ਕਰ ਦੇ ਵਿੱਚ, ਜਦੋਂ ਤੁਸੀਂ ਕਦੇ ਆਏ ਤਾਂ ਜ਼ਰੂਰ ਦੇਖ ਕੇ ਜਾਇਓ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਜੀ।